ਜੈ ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਹਾਂਜੀ, ਹੁਣ ਬੋਲੋ।
ਜੈ ਭੀਮ, ਜੈ ਭਾਰਤ ਜੀ, ਜੈ ਗੁਰੂਦੇਵ, ਧੰਨ ਗੁਰਦੇਵ ਜੀ। ਸੋ ਅੱਜ ਬਾਬਾ ਸਾਹਿਬ ਜੀ ਦਾ, ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਹੈ। ਸੋ ਅੱਜ ਅੰਬੇਡਕਰ ਸੈਨਾ ਪੰਜਾਬ ਵੱਲੋਂ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਵਿਖੇ ਜੋ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਉਸ ਵਿੱਚ ਅੱਜ ਮੈਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੇ ਨੂੰ ਸਮਰਪਿਤ ਅੱਜ ਬਲੱਡ ਡੋਨੇਟ ਕੀਤਾ ਤੇ ਤਕਰੀਬਨ ਮੈਨੂੰ ਲਗਭਗ ਵੀਹ ਵਾਰੀ ਮੈਂ ਜਿਹੜਾ ਹੈ ਬਲੱਡ ਡੋਨੇਟ ਕਰ ਚੁੱਕਾ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਤੇ ਔਰ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ। ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਨੌਜਵਾਨ ਜਿਹੜੇ ਆ ਵੱਧ ਤੋਂ ਵੱਧ ਬਾਬਾ ਸਾਹਿਬ ਜੀ ਦੇ ਨਾਮ ਤੇ ਉਹ ਬਲੱਡ ਡੋਨੇਟ ਕਰ ਰਹੇ ਨੇ। ਸੋ ਬਾਬਾ ਸਾਹਿਬ ਜੀ ਨੇ ਆਪਣਾ ਸਾਰਾ ਜੀਵਨ, ਆਪਣਾ ਸਾਰਾ ਪਰਿਵਾਰ ਸਾਡੀ ਸੁੱਖ ਸੁਵਿਧਾ ਵਾਸਤੇ ਉਹਨਾਂ ਨੇ ਆਪਣਾ ਕੁਰਬਾਨ ਕਰ ਦਿੱਤਾ ਔਰ ਅਸੀਂ ਉਹਨਾਂ ਦੇ ਅੱਜ ਜਨਮ ਦਿਨ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਮੈਂ ਆਪ ਅੱਜ ਜਿਹੜਾ ਖੂਨਦਾਨ ਕੀਤਾ ਔਰ ਪਹਿਲਾਂ ਵੀ ਬੜੀ ਵਾਰ ਖੂਨਦਾਨ ਬਾਬਾ ਸਾਹਿਬ ਜੀ ਦੇ ਨਾਮ ਤੇ ਅਸੀਂ ਦੇ ਚੁੱਕੇ ਹਾਂ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ। ਸੋ ਸਾਰੇ ਸਾਥੀਆਂ ਨੂੰ ਅੰਬੇਡਕਰ ਸੈਨਾ ਵੱਲੋਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀ ਲੱਖ ਲੱਖ ਮੁਬਾਰਕਬਾਦ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਸੰਬੰਧੀ ਵਿੱਚ ਅੰਬੇਡਕਰ ਸੈਨਾ ਪੰਜਾਬ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਔਰ ਖੂਨਦਾਨ ਕੈਂਪ ਦੇ ਨਾਲ ਨਾਲ ਮੈਂ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਲੱਖ ਲੱਖ ਵਧਾਈ ਦਿੰਦਾ। ਔਰ ਇਹ ਜਿਹੜਾ ਖੂਨਦਾਨ ਕੈਂਪ ਅਸੀਂ ਲਾਇਆ, ਇਹ ਬਾਬਾ ਸਾਹਿਬ ਅੰਬੇਡਕਰ ਦੀ ਸੋਚ, ਜੋ ਬਾਬਾ ਸਾਹਿਬ ਅੰਬੇਡਕਰ ਨੇ ਜਾਤ ਪਾਤ ਤੋੜੋ ਸਮਾਜ ਜੋੜੋ ਦੀ ਗੱਲ ਕੀਤੀ ਸੀ। ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਜਾਤਾਂ ਨੂੰ ਖਤਮ ਕਰਕੇ S C, B C, O B C ਬਣਾਇਆ ਸੀ, ਤਾਂ ਉਹਦੇ ਤਹਿਤ ਅਸੀਂ ਜਿਹੜਾ ਬਲੱਡ ਆ, ਬਲੱਡ ਦੇ ਵਿੱਚ ਕਿਸੇ ਦਾ ਕੋਈ ਵੀ ਕਾਸਟ ਨਹੀਂ ਹੁੰਦੀ। ਉਹ ਉਹਦਾ ਬਲੱਡ ਕਿਸੇ ਜ਼ਰੂਰਤਮੰਦ ਨੂੰ ਕਿਸੇ ਨੂੰ ਵੀ ਲੋੜ ਪੈ ਸਕਦੀ ਹੈ, ਉੱਥੇ ਕਿਸੇ ਤੇ ਇਹ ਪੁੱਛਿਆ ਨਹੀਂ ਜਾਂਦਾ ਵੀ ਐਸ ਸੀ ਜਾਂ ਬੀ ਸੀ ਆ। ਤਾਂ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਤੇ ਪਹਿਰਾ ਦਿੰਦੇ ਹਾਂ ਵੀ ਜੋ ਕਿ ਬਲੱਡ ਕਿਸੇ ਨੂੰ ਜ਼ਰੂਰਤਮੰਦ ਲੋੜ ਪੈ ਸਕਦੀ ਹੈ, ਅਸੀਂ ਉਸ ਵੇਲੇ ਉਸ ਵੇਲੇ ਹੀ ਬਲੱਡ ਦਿੰਦੇ ਹਾਂ। ਉਹ ਕਿਸੇ ਵੀ ਕਾਸਟ ਤੋਂ ਜੋ ਵੀ ਹੋਵੇ, ਅਸੀਂ ਕਿਸੇ ਨੂੰ ਕੋਈ ਪੁੱਛਦੇ ਨਹੀਂ ਹੈ। ਲੇਕਿਨ ਸਾਡੀ ਜੋ ਸੋਚ ਆ ਕਿ ਇੱਕ ਇੱਕ ਕਤਰਾ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਖੂਨਦਾਨ ਕਰਕੇ ਅਸੀਂ ਉਹਨਾਂ ਦਾ ਜਮ ਜਮਾ ਰਹੇ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ।